ਹਾਂਜੀ, ਕੀ ਹਾਲ ਚਾਲ ਹੈ? ਠੀਕ ਹੋ? ਪਹਿਲਾਂ ਤਾਂ ਨਾ ਇੱਕ ਪੋਸਟ ਦੇਖੋ। ਜਿੰਨਾ ਗੰਦ ਅੱਜ ਪੋਡਕਾਸਟ ਵਾਲਿਆਂ ਨੇ ਪਾਇਆ ਹੋਇਆ ਨਾ, ਮੈਂ ਕਹਿੰਦਾ ਹੱਦ ਹੀ ਕਰੀ ਪਈ ਆ। ਇੱਕ ਉਹ ਆ ਮਨਜੀਤ ਕੌਰ, ਇੱਕ ਪ੍ਰਨੀਤ ਸੰਧੂ, ਇੱਕ ਉਹ ਕੀ ਆ ਉਹਦਾ ਨਾਂ, ਸੁੱਖ ਰਤੀਆ, ਇੱਕ ਦੋ ਹੋਰ ਇਹੋ ਜਿਹੇ ਟੌਪਿਕ ਚੱਕੀ ਫਿਰਦੇ ਆ ਯਾਰ। ਇਹਨਾਂ ਨੇ ਗੰਦ ਹੀ ਵੱਢਿਆ ਪਿਆ ਯਾਰ, ਸ਼ਰਮੇ ਲਾਹੀ ਵੀ ਆ। ਤੇ ਇਹ ਗੱਲ Prabh gill ਨੇ ਕੱਲ ਸਿਰਾ ਕੀਤੀ ਆ ਜਮਾਂ ਕਿ ਸਰਕਾਰਾਂ ਇਹਨਾਂ ਨੂੰ ਕਦੋਂ ਨੱਥ ਪਾਉਣਗੀਆਂ। ਜੇ ਸਿੰਗਰ ਅਸਲੇ ਵਾਲੇ ਗਾਣੇ ਗਾਉਂਦੇ ਨੇ ਜਾਂ ਸਿੰਗਰ ਵੀਡੀਓ ਦੇ ਵਿੱਚ ਕੁੜੀਆਂ ਨੂੰ ਸ਼ਾਰਟਸ ਪਵਾ ਦਿੰਦੇ ਨੇ, ਜਿਹੜੇ ਸਾਡੇ ਸੋ ਕਾਲਡ ਲੋਕ ਸੇਵਕ ਕਹਿ ਸਕਦੇ ਆਪਾਂ ਨਾ, ਜਿਵੇਂ ਇੱਥੇ ਉਹ ਇੱਕ ਭੌਂਕਦਾ ਹੁੰਦਾ ਆ ਇੱਥੇ, ਕੀ ਆ ਉਹਦਾ ਨਾਮ ਮੈਂ ਭੁੱਲ ਗਿਆ, ਡਾਕਟਰ ਰੰਗਰੇਟਾ, ਲੱਖੇ ਸਿਧਾਣੇ ਵਰਗੇ, ਇਹਨਾਂ ਨੂੰ ਮੈਂ ਸੋ ਕਾਲਡ ਹੀ ਕਹੂੰਗਾ ਕਿਉਂਕਿ ਇਹ ਸਿਰਫ ਵੋਟਾਂ ਦੀ ਨੀਤੀ ਕਰਦੇ ਹੈਗੇ। ਇਹ ਇਹਨਾਂ ਨੂੰ ਆਪਦੇ ਤੱਕ ਮਤਲਬ ਆ, ਇਹ ਬੰਦੇ ਨੂੰ ਬੰਦਾ ਨਹੀਂ ਜਾਣਦੇ। ਸਹੀ ਗੱਲ ਇਹ ਮੰਨਿਓ ਤੁਸੀਂ, ਚਾਹੇ ਕੋਈ ਵੀ ਨਹੀਂ, ਠੀਕ ਆ। ਹੁਣ ਜਿੰਨੇ ਪੋਡਕਾਸਟ ਵਾਲੇ ਨੇਗੇ, ਇਹਨਾਂ ਨੇ ਇੰਨਾ ਕੁ ਗੰਦ ਵੱਢਿਆ ਹੋਇਆ ਨਾ, ਇੰਨਾ ਕੁ ਗੰਦ ਵੱਢਿਆ ਹੋਇਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਹ ਕੁੱਲੜ ਪੀਜ਼ੇ ਵਾਲਿਆਂ ਦੀ ਕੀ ਦੇਣ ਹੈਗੀ ਪੰਜਾਬ ਨੂੰ? ਤੁਹਾਡੀਆਂ ਮਾਵਾਂ ਨੂੰ, ਤੁਹਾਡੀਆਂ ਭੈਣਾਂ ਨੂੰ, ਤੁਹਾਡੇ ਪਿਓ ਨੂੰ, ਤੁਹਾਡੇ ਦਾਦਿਆਂ ਪੜਦਾਦਿਆਂ ਨੂੰ, ਠੀਕ ਆ, ਤੁਹਾਨੂੰ ਸਾਰਿਆਂ ਨੂੰ ਕੀ ਪੋਰਨ ਵੀਡੀਓ ਦਿਖਾਈ ਆ ਉਹਨਾਂ ਨੇ? ਇੱਕ ਸੈਕਸ ਵੀਡੀਓ ਦਿਖਾਈ ਆ ਆਪਦੀ ਵਾਇਰਲ ਕਰਕੇ। ਜੇ ਤੁਹਾਨੂੰ ਅੱਜ ਹਾਲੇ ਤੱਕ ਵੀ ਇਹ ਲੱਗਦਾ ਹੈ ਨਾ ਵੀ ਉਹਨਾਂ ਦੀ ਵੀਡੀਓ ਆ ਜਿਹੜੀ ਉਹ ਬਾਏ ਚਾਂਸ ਜਾਂ ਕਿਸੇ ਨੇ ਮਤਲਬ ਉਹ ਵਾਇਰਲ ਕੀਤੀ ਆ, ਤਾਂ ਤੁਸੀਂ ਹਲੇ ਵੀ ਫੁੱਦੂ ਹੋ ਸਿਰੇ ਦੇ, ਸਮਝਦੇ ਹੋ? ਤੇ ਫੁੱਦੂ ਬਣਨ 'ਚ ਤੁਸੀਂ ਕੌਣ ਹੋ? ਇੱਕ ਨੰਬਰ ਪੰਜਾਬੀ ਸਭ ਤੋਂ ਵੱਧ ਇੱਕ ਨੰਬਰ ਨਹੀਂ ਇਸ ਟਾਈਮ। ਇੱਥੇ ਕੋਈ ਤੁਰੀ ਜਾਂਦੀ ਲਾਹ ਕੇ ਟੀ-ਸ਼ਰਟ ਕੋਈ ਸਪੋਰਟਸ ਵੀਅਰ ਦੇ ਵਿੱਚ ਪਾ ਦੇਵੇ ਵੀਡੀਓ, ਚਲੋ ਜੀ ਵਾਇਰਲ। ਤੇ ਕਰਦੇ ਕੌਣ ਆ? ਸਾਡੇ ਪੰਜਾਬੀ। ਹੁਣ ਪੰਜਾਬੀਆਂ ਨੂੰ ਪੰਜਾਬੀ ਦੇਖਣਗੇ, ਪੰਜਾਬੀਆਂ ਨੂੰ ਹੁਣ ਕੋਈ ਗੋਰੇ ਦਾ ਪ੍ਰਮੋਟ ਕਰਨ ਨੂੰ ਰਹੇ ਹੈ ਕਿ ਨਹੀਂ? ਤੇ ਫੁੱਦੂ ਕੌਮ ਬਣਨ ਦੇ ਵਿੱਚ ਇਸ ਟਾਈਮ ਅਸੀਂ ਸਭ ਤੋਂ ਮੂਹਰੇ ਆਂਗੇ ਦੁਨੀਆ ਦੇ ਵਿੱਚ। ਸਾਡੇ ਪੰਜਾਬੀ ਇਸ ਟਾਈਮ ਕਿੰਨੇ ਕੁ ਗਏ ਨੇ ਓਲੰਪਿਕ ਦੇ ਵਿੱਚ? ਓਲੰਪਿਕ ਚੱਲਦਾ ਹੈ, ਪੰਜਾਬੀ ਛੱਡੋ, ਸਾਡੇ ਹਿੰਦੁਸਤਾਨੀ ਕਿੰਨੇ ਕੁ ਗਏ ਨੇ, ਕਿੰਨੇ ਕੁ ਗੋਲਡ ਮੈਡਲ ਆ ਗਏ? ਯਾਰ ਸ਼ਰਮ ਕਰਿਆ ਕਰੋ ਯਾਰ ਮਾੜੀ ਮੋਟੀ ਨਾ, ਕੋਈ ਚੀਜ਼ ਵਾਇਰਲ ਕਰਨ ਲੱਗੇ, ਠੀਕ, ਕੋਈ ਨੌਲੇਜ ਵਾਲੀ ਚੀਜ਼ ਵਾਇਰਲ ਕਰੋ ਯਾਰ। ਜੇ ਪੋਡਕਾਸਟਰ ਵਿੱਚ ਦੋ ਤਿੰਨ ਕੁ ਚੈਨਲ ਇਹੋ ਜਿਹੇ ਨੇ ਜਿੱਥੇ ਮਤਲਬ ਵਧੀਆ ਕੰਟੈਂਟ ਵੀ ਲੋਕੀ ਲੈ ਕੇ ਆਉਂਦੇ ਨੇਗੇ। ਇੱਕ ਉਹ ਮੁੰਡਾ ਬੰਬੇ ਦਾ ਆਇਆ, ਮੈਨੂੰ ਉਹਦਾ ਨਾਂ ਨਹੀਂ ਪਤਾ ਕੀ ਹੈ, ਬੰਬੇ ਦਾ ਸ਼ਾਇਦ ਦਿੱਲੀ ਦਾ ਆ। ਉਹਦੀਆਂ ਵੀਡੀਓ ਵਧੀਆ ਹੁੰਦੀਆਂ ਨੇ, ਉਹ ਵਧੀਆ ਕਿਸੇ ਲੈਫਟੀਨੈਂਟ ਜਨਰਲ ਨਾਲ, ਕਿਸੇ ਏ ਆਈ ਜੀ ਨਾਲ, ਕਿਸੇ ਰਿਟਾਇਰ I S officer ਨਾਲ, ਇਹ ਬੰਦਿਆਂ ਨਾਲ ਉਹ ਬੰਦਾ ਆਪਦੀਆਂ ਵੀਡੀਓਜ਼ ਕਰਦਾ ਆ ਤੇ ਬਹੁਤ ਨੌਲੇਜ ਵਾਲੀਆਂ ਵੀਡੀਓ ਹੁੰਦੀਆਂ ਨੇ ਤੇ ਬਹੁਤ ਸੇਧ ਵਾਲੀਆਂ ਵੀਡੀਓ ਹੁੰਦੀਆਂ ਨੇ। ਜਿਵੇਂ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ ਹਿਊਮਨ ਟ੍ਰੈਫਿਕਿੰਗ ਬਾਰੇ, ਹਨਾ, ਉਹਦੇ ਤੇ ਉਹਦੇ ਬਾਰੇ ਵੀ ਉਹਦੇ ਚੈਨਲ ਤੇ ਮੁੰਡੇ ਦੇ ਇੱਕ ਦੇ ਵੀਡੀਓ ਹੈਗਾ, ਮੈਂ ਦੇਖਿਆ, ਉਸ ਤੋਂ ਬਾਅਦ ਦੇਖਿਆ ਉਹ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਸਾਡੇ ਆਹ ਪੋਡਕਾਸਟਰ ਚੱਕਦੇ ਆ ਕੈਮਰੇ, ਚੱਕਦੇ ਆ ਫੋਨ, ਹਾਂਜੀ ਮਨਜੀਤ ਕੌਰ ਜੀ ਤੁਸੀਂ ਪਹਿਲਾਂ ਦੱਸੋ ਸਾਡੇ ਨਾਲ ਕੀ ਹੋਇਆ, ਹੁਣ ਹੈਗੀ ਸਵਾਹ ਆ, ਖੇ ਖਾਧੀ ਆ ਉਹਨੇ ਰੱਜ ਕੇ ਉਹਦੇ ਨਾਲ ਡੇਢ ਸਾਲ, ਹੁਣ ਉਹ ਅਗਲਾ ਕਿਤੇ ਹੋਰ ਜਾ ਵੜਿਆ, ਹੁਣ ਉਹ ਪਿੱਟਦੀ ਆ। ਕੀ ਕੀ ਦੇਣ ਆ ਉਹਦੀ ਦੱਸੋ ਮੈਨੂੰ? ਆ ਕੁੱਲੜ ਪੀਜੇ ਵਾਲੇ ਨੇ ਕੀ ਦੇਣ ਆ ਉਹਨਾਂ ਦੀ? ਵੀਡੀਓ ਵਾਇਰਲ ਕਰਕੇ ਉਹਨਾਂ ਦਾ ਐਕਚੁਅਲ ਮਕਸਦ, ਜਿਵੇਂ ਥੋੜੇ ਦਿਨ ਪਹਿਲਾਂ ਇੱਕ ਮੁੰਡਾ ਇਟਲੀ ਦਾ ਆਇਆ, ਉਹ ਪ੍ਰੈਂਕ ਪ੍ਰੂੰਕ ਜੇ ਕਰਦਾ ਹੈ, ਜਿਵੇਂ ਉਹਨੇ ਇੱਕ ਵੀਡੀਓ ਕਹੀ ਸੀ ਨਾ ਵੀ ਹਨੀ ਸੇਠੀ ਆ ਜਿਹੜਾ ਉਹ ਲਾਈਮਲਾਈਟ ਦੇ ਵਿੱਚ ਰਹਿਣਾ ਹੀ ਪਸੰਦ ਕਰਦਾ ਹੈ, ਡਜ਼ਨਟ ਮੈਟਰ ਕਿ ਮਤਲਬ ਉਹ ਮੁੱਦਾ ਕੋਈ ਵੀ ਹੋਵੇ, ਚਾਹੇ ਚਾਹੇ ਉਹਦਾ ਘਰੇਲੂ ਹੋਵੇ ਚਾਹੇ ਬਾਹਰਲਾ ਹੋਵੇ, ਉਹਨੇ ਬੋਲਣਾ ਜ਼ਰੂਰ ਆ, ਉਹਦੇ 'ਚ ਟੰਗ ਜ਼ਰੂਰ ਫਸਾਉਣੀ ਹੈ। ਜਿਵੇਂ ਪਹਿਲਾਂ ਅਨਮੋਲ ਕਵਾਤਰੇ ਦੇ ਬਾਰੇ ਵੀ ਉਹਨੇ ਮੰਦਾ ਚੰਗਾ ਬੋਲਿਆ ਸੀ ਨਾ ਵੀ ਇਹ ਕਮਾਈਆਂ ਕਰਦਾ ਹੈ ਪੈਸੇ ਐਨ ਜੀ ਓ ਚੋਂ। ਸੋ ਹੁਣ ਇਹੀ ਕੰਮ ਹੈ ਕੁੱਲੜ ਪੀਜ਼ੇ ਵਾਲਿਆਂ ਦਾ, ਉਹਨਾਂ ਦਾ ਵੀ ਇਹੀ ਕੰਮ ਹੈ ਵੀ ਲਾਈਮਲਾਈਟ ਦੇ ਵਿੱਚ ਰਹਿਣਾ ਹੈ। ਹੁਣ ਸਾਡੇ ਆ ਪੋਡਕਾਸਟ ਵਾਲੇ ਚੱਕ ਚੱਕ ਕੇ ਮਾਈਕ ਉਹਨਾਂ ਨੂੰ, ਹਾਂਜੀ ਤੁਹਾਨੂੰ ਕਿਵੇਂ ਫੀਲ ਹੋਇਆ? ਯਾਰ ਜਿਹਨੇ ਆਪਦੀ ਵੀਡੀਓ ਆਪ ਵਾਇਰਲ ਕੀਤੀ ਉਹਨੂੰ ਕਿਵੇਂ ਫੀਲ ਹੋਣਾ ਹੈ ਦੱਸੋ? ਜਿਹਨੇ ਫੋਲੋਅਰ ਲੈਣੇ ਆ, ਜਿਹਨੇ ਕਹਿ ਲਓ ਲਾਈਮਲਾਈਟ ਲੈਣੀ ਆ, ਜਿਹਨੇ ਆਪਦੇ ਆਪ ਨੂੰ ਫੇਮਸ ਰੱਖਣਾ ਹੈ ਦੁਨੀਆ ਦੇ ਵਿੱਚ, ਉਹਨੂੰ ਕੀ ਫੀਲ? ਉਹਨੂੰ ਤਾਂ ਪ੍ਰਾਊਡ ਹੀ ਫੀਲ ਹੋਊਗਾ। ਇਹ ਅੱਜ ਨਾ ਤੁਹਾਡੇ ਸਾਹਮਣੇ ਲੋਕਾਂ ਨੂੰ ਰੋ ਰੋ ਕੇ ਦਿਖਾਉਂਦੇ ਆ ਵੀ ਸਾਡੇ ਤਾਂ ਬਹੁਤ ਕਹਿ ਲਓ ਪੁੱਠਾ ਤਵਾ ਚੜ੍ਹ ਗਿਆ ਸੀ, ਅਸੀਂ ਤਾਂ ਬਹੁਤ ਡਿਪਰੈਸ਼ਨ 'ਚ ਚੱਲ ਗਏ। ਜੇ ਜਿਹੜੇ ਬੰਦੇ ਨੂੰ ਐਕਚੁਅਲ 'ਚ ਸੱਟ ਲੱਗੀ ਹੁੰਦੀ ਆ ਨਾ, ਜੇ ਇਹਨਾਂ ਨੂੰ ਅਸਲ 'ਚ ਸੱਟ ਲੱਗੀ ਹੁੰਦੀ ਨਾ, ਤਾਂ ਇਹ ਅੱਜ ਸੋਸ਼ਲ ਮੀਡੀਆ ਤੇ ਨਾ ਹੁੰਦੇ, ਤੁਹਾਨੂੰ ਦਿਖਦੇ ਨਾ ਇਹ ਕਿਤੇ, ਇਹ ਚੁੱਪ ਕਰਕੇ ਆਪਦੀ ਦੁਕਾਨ ਚਲਾਉਂਦੇ ਹੁੰਦੇ ਬਰਗਰਾਂ ਦੀ। ਇਹ ਸਾਲੇ ਕਰਦੇ ਫਿਰਦੇ ਆ ਚੋਲ ਮੋਲ, ਕਦੇ ਕਿਤੇ ਕਦੇ ਕਿਤੇ, ਕਦੇ ਭੈਣ ਚੋ ਕੈਨੇਡਾ 'ਚ ਸਪੈਸ਼ਲ ਗੈਸਟ ਬਣ ਕੇ ਜਾਂਦੇ ਆ, ਕਦੇ ਕਹਿ ਲਓ ਉਹਦੇ ਬੋਟ ਤੇ ਜਾਂਦੇ ਆ, ਕਦੇ ਸ਼ਿਪ ਤੇ ਫਿਰਦੇ ਆ। ਹੈਂ ਆ ਹੁਣ ਅੱਜ ਕੱਲ੍ਹ ਮੈਨੂੰ ਕੱਲ੍ਹ ਪਤਾ ਲੱਗਿਆ ਕਿਸੇ ਵੀਡੀਓ ਤੇ ਕਹਿੰਦੇ ਗਾਣਾ ਵੀ ਕਰ ਰਹੀ ਆ। ਕਰਨਾ ਵੀ ਚਾਹੀਦਾ ਹੈ, ਐਡਾ ਵੱਡਾ ਗ੍ਰੈਮੀ ਅਵਾਰਡ ਲੈ ਕੇ ਤਾਂ ਗ੍ਰੈਮੀ ਅਵਾਰਡ ਲੈ ਕੇ ਤਾਂ ਇੰਡਸਟਰੀ ਦੇ ਵਿੱਚ ਉਹਨੇ ਐਂਟਰੀ ਕੀਤੀ ਆ। ਸੋ ਗਾਣੇ ਗੂਣੇ ਤਾਂ ਬਹੁਤ ਛੋਟੀ ਗੱਲ ਆ, ਉਹਨੂੰ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਉਹਨਾਂ ਨੇ ਦੋ ਚਾਰ ਵੀਡੀਓ ਹੋਰ ਕਰਕੇ ਆਪਦੀਆਂ ਵਾਇਰਲ ਉਹਨਾਂ ਨੇ ਆਸਕਰ ਅਵਾਰਡ ਲਈ ਚੱਲ ਜਾਣਾ ਆ। ਸੋ ਜਿਹੜੀ Prabh gill ਨੇ ਆਪਣਾ ਮੇਨ ਮੁੱਦਾ ਸੀਗਾ, ਜਿਹੜੀ Prabh gill ਨੇ ਕੱਲ੍ਹ ਵੀਡੀਓ ਸੌਰੀ ਸਟੋਰੀ ਪਾਈ ਆ ਵੀ ਜੇ ਪੰਜਾਬੀ ਸਿੰਗਰ ਗਾਣੇ ਕਰਦੇ ਆ ਤਾਂ ਉਹਦੇ ਨਾਲ ਲੱਚਰਤਾ ਫੈਲਦੀ ਆ, ਠੀਕ ਆ, ਜੇ ਉਹ ਹਥਿਆਰਾਂ ਵਾਲੇ ਗਾਣੇ ਕਰਦੇ ਆ ਤਾਂ ਉਹਦੇ ਨਾਲ ਕਹਿ ਲਓ ਗੈਂਗਸਟਰਵਾਦ ਫੈਲਦਾ ਆ। ਹੁਣ ਪੰਜਾਬ ਸਰਕਾਰ ਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ ਨੇ, ਜਿਹੜਾ ਪੋਡਕਾਸਟ ਵਾਲੇ ਗੰਦ ਪਾਉਂਦੇ ਆ ਨਿਰਾ, ਇਹਨਾਂ ਨੂੰ ਕੌਣ ਰੋਕੂਗਾ, ਕੌਣ ਨੱਥ ਪਾਊਗਾ ਇਹਨਾਂ ਤੇ, ਇਹਨਾਂ ਦੇ ਕਿਉਂ ਹੀ ਡੰਡਾ ਦਿੰਦੇ ਹੈਗੇ? ਹਰ ਦੂਜੇ ਦਿਨ ਹਰ ਦੂਜੇ ਸਵੇਰੇ ਉੱਠ ਜਾਓ, ਰਾਤ ਨੂੰ ਉੱਠ ਜਾਓ, ਪੈਣ ਲੱਗੇ ਦੇਖ ਲਓ ਯਾਰ, ਸਾਰੇ ਪਾਸੇ ਇਹਨਾਂ ਨੇ ਗੰਦ ਪਾਇਆ ਹੋਇਆ ਯਾਰ। ਤੁਸੀਂ ਪੋਡਕਾਸਟ ਦੇਖਣਾ ਸਿਮਰਨਜੋਤ ਮੱਕੜ ਦਾ ਦੇਖ ਲਿਓ, ਜਿਹੜਾ ਉਹ ਤ੍ਰਿਸ਼ਨੀਤ ਅਰੋੜਾ ਨਾਲ ਕੀਤਾ ਹੈ ਉਹਨੇ। ਇਹੋ ਜਿਹੇ ਬੰਦੇ ਜਿਹੜੇ ਪੋਡਕਾਸਟਰ ਹੁੰਦੇ ਆ ਨਾ, ਉਹਨਾਂ ਦਾ ਐਕਚੁਅਲ ਜਿਹੜਾ ਮੋਟਿਵ ਹੁੰਦਾ ਉਹ ਇਹ ਹੁੰਦਾ ਆ ਜਿਹੜੇ ਹਿਡਨ ਟੈਲੈਂਟ ਹੁੰਦੇ ਆ ਜਾਂ ਜਿਹੜੇ ਬੰਦੇ ਹਿਡਨ ਆਈਕਨ ਆ, ਉਹਨਾਂ ਨੂੰ ਅੱਗੇ ਲੈ ਕੇ ਆਉਣਾ, ਨਾ ਕਿ ਕੁੱਲੜ ਪੀਜੇ ਵਾਲੇ ਆ ਮਨਜੀਤ ਕੌਰ, ਪ੍ਰਨੀਤ ਸੰਧੂ, ਸੁੱਖ ਰਤੀਆ, ਇਹੋ ਜਿਹੀਆਂ ਖੱਚਾਂ ਨੂੰ ਅੱਗੇ ਲੈ ਕੇ ਆਉਣਾ। ਤੋ ਥੋੜੀ ਬਹੁਤੀ ਸ਼ਰਮ ਕਰਿਆ ਕਰੋ, ਅਕਲ ਨੂੰ ਹੱਥ ਮਾਰਿਆ ਕਰੋ। ਆ ਦੇਖਣ ਆਪਣੇ ਪੰਜਾਬੀ ਵੀ ਵਾਇਰਲ, ਚੱਕ ਲਓ ਜੀ, ਕਿਸੇ ਕੁੜੀ ਨੇ ਪਾਤੀ ਵੀਡੀਓ, ਚੱਕ ਲਓ ਜੀ। ਯਾਰ ਹੱਦ ਹੀ ਹੋਈ ਪਈ ਆ। ਕੋਈ ਚੰਗੀ ਚੀਜ਼ ਸਰਚ ਕਰ ਲਓ, ਤੁਹਾਡੇ ਹੱਥ 'ਚ ਦੁਨੀਆ ਹੈ ਇਸ ਟਾਈਮ। ਜਿਹੜਾ ਫੋਨ ਆ, ਲੈਪਟਾਪ ਹੈ, ਤੁਹਾਡੇ ਹੱਥ 'ਚ ਦੁਨੀਆ ਆ, ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ ਉਹਦੇ ਤੋਂ। ਬਾਕੀ ਰਹੀ ਗੱਲ Prabh gill ਦੀ ਪੋਸਟ ਦੀ, ਮੈਂ ਦੇਖਿਆ ਦੋ ਤਿੰਨ ਕੁ ਬੰਦਿਆਂ ਨੇ ਹੀ ਉਹਨੂੰ ਮਤਲਬ ਸ਼ੇਅਰ ਕੀਤਾ, ਉਹਨੂੰ ਐਪਰੀਸ਼ੀਏਟ ਕੀਤਾ ਵੀ ਹਾਂ ਯਾਰ ਬਹੁਤ ਵਧੀਆ ਗੱਲ ਆ। ਮਤਲਬ ਕਿ ਪੰਜਾਬੀ ਇੰਡਸਟਰੀ ਵਾਲੇ ਪੰਜਾਬੀ ਸਿੰਗਰ ਵੀ ਇੱਥੋਂ ਤੱਕ ਗਿਰ ਗਏ ਆ ਕਿ ਇਹ ਵੀ ਮਤਲਬ ਜਿਹੜੇ ਆਹ ਇਨਫਲੂਐਂਸਰ ਆ ਕਹਿ ਲਓ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਆ ਜਿਨ੍ਹਾਂ ਦੇ ਮੈਂ ਨਾਂ ਲਿੱਤੇ ਆ, ਇਹ ਇਹਨਾਂ ਤੋਂ ਪ੍ਰਮੋਸ਼ਨਾਂ ਕਰਾਉਂਦੇ। ਦੱਸੋ, ਮਤਲਬ ਕਿ ਇਹਨਾਂ ਨੂੰ ਵੀ ਆਪਦੇ ਟੈਲੈਂਟ ਤੇ ਬਿਲਕੁਲ ਵੀ ਯਕੀਨ ਨਹੀਂ ਰਿਹਾ ਵੀ ਅਸੀਂ ਆਪਦੇ ਟੈਲੈਂਟ ਦੇ ਬੇਸ ਤੇ ਆ ਕੇ ਕੁਝ ਕਰ ਸਕਦੇ ਹਾਂ, ਅਸੀਂ ਗਾ ਸਕਦੇ ਹਾਂ ਜਾਂ ਸਾਡਾ ਗਾਣਾ ਇਹਨਾਂ ਤੋਂ ਬਿਨਾਂ ਚੱਲ ਸਕਦਾ ਹੈ। ਜਿਹੜੀਆਂ ਸੋਸ਼ਲ ਸੋਸ਼ਲ ਮੀਡੀਆ ਦੇ ਉੱਤੇ ਨਾ ਆ ਇਹਨਾਂ ਨੇ ਆਪਣੇ ਪੰਜਾਬੀਆਂ ਨੇ ਸਿਰ ਤੇ ਚਾੜੀਆਂ ਨੇ ਗੰਦ, ਠੀਕ ਆ, ਚਾਹੇ ਉਹ ਮੁੰਡੇ ਆ ਚਾਹੇ ਉਹ ਕੁੜੀਆਂ, ਜਿਹੜੇ ਗੰਦ ਜਿਹੜੇ ਗਲਤ ਕੰਟੈਂਟ ਪ੍ਰਟੈਂਡ ਕਰਦੇ ਆ ਉਹ ਗੰਦ ਹੀ ਨੇ, ਠੀਕ ਆ, ਚਾਹੇ ਉਹ ਮੁੰਡੇ ਆ ਚਾਹੇ ਉਹ ਕੁੜੀਆਂ ਆ। ਮੈਂ ਇੱਥੇ ਕਿਸੇ ਦੀ ਸਾਈਡ ਨਹੀਂ ਲੈਣੀ ਹੈਗੀ। ਮੇਰਾ ਕਹਿਣ ਦਾ ਭਾਵ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਸਿਰਫ ਦੋ ਤਿੰਨ ਬੰਦੇ, ਜਿਵੇਂ ਜੱਸੀ ਗਿੱਲ ਹੋ ਗਿਆ, I think ਇੱਕ ਦੋ ਬੰਦਿਆਂ ਨੇ ਸ਼ਾਇਦ ਹੋਰ ਉਹਦੀ ਪੋਸਟ ਸ਼ੇਅਰ ਕੀਤੀ ਆ ਵੀ ਹਾਂ ਬਿਲਕੁਲ ਗੱਲ ਸਹੀ ਹੈ, ਤੇ ਪੰਜਾਬੀ ਇੰਡਸਟਰੀ ਨੇ ਵੀ ਉਹਦਾ ਸਟੈਂਡ ਨਹੀਂ ਲਿਆ। ਤੁਸੀਂ ਦੇਖੋ ਕਿਉਂ ਕਿਉਂ ਨਹੀਂ ਸਟੈਂਡ ਲਿਆ? ਕਿਉਂਕਿ ਸਾਰੇ ਤਾਂ ਕਾਣੇ ਆ, ਸਾਰੇ ਤਾਂ ਉਹਨਾਂ ਤੋਂ ਪ੍ਰਮੋਸ਼ਨਾਂ ਕਰਾਉਂਦੇ ਆਪਦੇ ਗਾਣਿਆਂ ਦੀਆਂ ਦੇ ਦੇ ਕੇ ਪੈਸੇ। ਦੱਸੋ ਤੁਸੀਂ ਇੰਨੇ ਗਿਰ ਗਏ ਹੋ ਯਾਰ ਵੀ ਤੁਹਾਡੇ ਤੁਹਾਡੇ 'ਚ ਐਡੀ ਵੀ ਕਲਾ ਨਹੀਂ ਹੈਗੀ ਵੀ ਤੁਸੀਂ ਇੱਕ ਗਾਣਾ ਆਪਦਾ ਵਾਇਰਲ ਕਰ ਲਓ। ਫਿਰ ਤਾਂ ਫਿੱਟੇ ਮੂੰਹ ਤੁਹਾਡੇ ਕੰਮ ਕਰਨ ਦੇ, ਤੁਹਾਡੀ ਗਾਇਕੀ ਦੇ ਇਹੋ ਜਿਹੀ ਦੇ। ਜੇ ਤੁਸੀਂ ਇਹਨਾਂ ਸੋਸ਼ਲ ਮੀਡੀਆ ਐਕਟਿਵਿਸਟ ਤੋਂ ਹੀ ਆਪਣੇ ਗਾਣੇ ਪ੍ਰਮੋਟ ਕਰਾਉਣੇ ਆ ਫਿਰ ਕੀ ਫਾਇਦਾ ਆ ਤੁਹਾਡੀ ਗਾਇਕੀ, ਤੁਹਾਡੀ ਕਲਾ? ਹੁਣ ਹਰਜੀਤ ਹਰਮਨ ਵਰਗਿਆਂ ਦੇ ਗਾਣੇ ਅੱਜ ਵੀ ਚੱਲਦੇ ਆ, ਜਾਂ ਕਹਿ ਲਓ ਦੋ ਹਜ਼ਾਰ ਪੰਜ ਛੇ ਚਾਰ ਪੰਜ ਦੇ ਵਿੱਚ ਬੱਬੂ ਮਾਨ ਦੀ ਪਿਆਸ ਐਲਬਮ ਆਈ ਸੀ, ਉਹਦੇ ਅੱਜ ਵੀ ਗਾਣੇ ਚੱਲਦੇ ਆ, ਠੀਕ ਹੈ। ਮੈਨੂੰ ਤਾਂ ਐਂ ਲੱਗਦਾ ਨਹੀਂ ਹੈਗਾ ਵੀ ਹੁਣ ਵੀ ਬੱਬੂ ਮਾਨ ਕਿਸੇ ਨੂੰ ਪੈਸੇ ਦੇ ਕੇ ਆਪਦੀ ਪ੍ਰਮੋਸ਼ਨ ਕਰਾਉਂਦਾ ਹੋਊਗਾ ਕਿਸੇ ਗਾਣੇ ਦੀ। ਮੈਨੂੰ ਤਾਂ ਇਹ ਵੀ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਬੱਬੂ ਮਾਨ ਕਿਸੇ ਚੈਨਲ ਤੇ ਵੀ ਨਹੀਂ ਆਪਦੀ ਐਡ ਕਰਦਾ ਕਿਸੇ ਗਾਣੇ ਦੀ। ਸੋ ਉਹਨਾਂ ਚੀਜ਼ਾਂ ਤੋਂ ਸਿੱਖੋ ਯਾਰ, ਕੀ ਤੁਸੀਂ ਕਿਹੜੇ ਕੰਮਾਂ 'ਚ ਪਏ ਹੋ। ਜਦੋਂ ਤੁਹਾਡੇ ਗਾਣੇ 'ਚ ਦਮ ਹੋਊ ਨਾ, ਤੁਹਾਡੇ ਮਿਊਜ਼ਿਕ 'ਚ ਦਮ ਹੋਊ, ਤੁਹਾਡੀ ਕਲਾ 'ਚ ਦਮ ਹੋਊ ਨਾ, ਤੁਹਾਨੂੰ ਦੁਨੀਆ ਦੀ ਕੋਈ ਵੀ ਸ਼ਕਤੀ ਰੋਕ ਨਹੀਂ ਸਕਦੀ ਚੱਲਣੋਂ। ਨਾਲੇ ਇੱਕ ਗੱਲ ਹੋਰ ਆ, ਥੋੜ੍ਹਾ ਸਬਰ ਨਾਲ ਖਾ ਲਓ। ਜ਼ਰੂਰੀ ਥੋੜ੍ਹਾ ਵੀ ਹਾਂ ਜੇ ਇੱਕ ਗਾਣਾ ਚੱਲ ਗਿਆ ਤਾਂ ਉਸ ਤੋਂ ਬਾਅਦ ਅਸੀਂ ਚਲੋ ਕਰਾਹਾ ਲਾਉਣਾ ਆ ਵੀ ਹਾਂ ਅੰਦਰ ਕਰਾਹੇ ਨਾਲ ਹੀ ਪੈਸੇ ਅੰਦਰ ਕਰਨੇ ਆ। ਥੋੜ੍ਹਾ ਸਬਰ ਨਾਲ ਚੱਲੋ ਯਾਰ। ਹੁਣ ਤੁਹਾਡੇ ਸਾਹਮਣੇ ਆ ਆ ਹੁਣ ਬੱਬੂ ਮਾਨ ਦੀ ਮੈਂ ਹੁਣ ਕਦੇ ਕੋਈ ਪ੍ਰਮੋਸ਼ਨ ਨਹੀਂ ਦੇਖੀ ਹੈਗੀ। ਈਵਨਲੀ ਤੁਸੀਂ ਜੀ ਇੱਥੇ ਲੋਕ ਮੈਨੂੰ ਗਾਲਾਂ ਵੀ ਕੱਢਣਗੇ, ਤੁਸੀਂ ਯਕੀਨ ਮੰਨਿਓ ਮੈਨੂੰ ਲੱਗਦਾ ਮੈਂ ਪਿਛਲੇ ਇੱਕ ਸਾਲ ਡੇਢ ਸਾਲ ਤੋਂ ਕਦੇ ਕੋਈ ਬੱਬੂ ਮਾਨ ਦਾ ਗਾਣਾ ਵੀ ਨਹੀਂ ਸੁਣਿਆ। ਲਾਸਟ ਮੈਂ ਗਾਣਾ ਸੁਣਿਆ ਸੀ ਬੱਬੂ ਮਾਨ ਦਾ, ਸਾਡੇ ਪਿੰਡ ਹੈ ਨਹੀਂ ਟੈਲੀਫੋਨ ਸੋਹਣਿਆ। ਉਸ ਤੋਂ ਬਾਅਦ ਮੈਂ I think ਇੱਕ ਇੱਕ ਤਾਂ ਹਾਂ ਇੱਕ ਦੋ ਗਾਣੇ ਉਹ ਆਏ ਸੀਗੇ ਥੱਪੜ ਮਾਰ ਕੇ ਵਾਲਾ ਪੰਜਾਬੀ ਅਸਲਾ ਖੋਹ ਲੈਂਦਾ, ਇਹਨਾਂ ਤੋਂ ਬਿਨਾਂ ਮੈਂ ਉਸ ਤੋਂ ਬਾਅਦ ਮਤਲਬ ਕਦੇ ਕੋਈ ਸੁਣਿਆ ਨਹੀਂ ਹੈਗਾ ਗਾਣਾ। ਉਹ ਆਏ ਹੋਣਗੇ, ਮੈਂ ਇਹ ਨਹੀਂ ਕਹਿੰਦਾ ਵੀ ਆਏ ਨਹੀਂ ਹੈਗੇ, ਪਰ ਗੱਲ ਕਹਿਣ ਦਾ ਭਾਵ ਇਹ ਹੈ ਵੀ ਉਹ ਵੀ ਤਾਂ ਬੰਦੇ ਕੰਮ ਕਰਦੇ ਆ। ਉਹ ਕਿੰਨਾ ਕੁ ਸੋਸ਼ਲ ਮੀਡੀਆ ਵਾਲੀਆਂ ਤੋਂ ਪ੍ਰਮੋਸ਼ਨਾਂ ਕਰਾਉਂਦੇ ਆ ਨੱਚ ਨੱਚ ਕੇ। ਥੋੜ੍ਹੀ ਬਹੁਤੀ ਸ਼ਰਮ ਕਰੋ। ਪੋਡਕਾਸਟਰ ਤਾਂ ਧੱਬਾ ਹੋ ਗਿਆ ਇਸ। ਅੱਜ ਤੁਹਾਨੂੰ ਲੱਗਦਾ ਹੈ ਨਾ ਵੀ ਇਹ ਪੋਡਕਾਸਟ ਵਾਲੇ, ਹਾਂਜੀ ਸਾਡੀ ਇੰਟਰਵਿਊ ਆਉਂਦੀ ਆ ਜੀ, ਅਸੀਂ ਪੋਡਕਾਸਟ ਕੀਤਾ ਫਲਾਣੇ ਨਾਲ। ਇੱਕ ਗੱਲ ਮੇਰੀ ਲਿਖ ਕੇ ਲੈ ਲਿਓ, ਆਉਣ ਵਾਲੇ ਦੋ ਸਾਲਾਂ ਦੇ ਵਿੱਚ, ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਜਿੰਨਾ ਗੰਦ ਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪਾਇਆ ਹੋਇਆ ਨਾ ਲੋਕਾਂ ਨੇ, ਇੰਨਾ ਹੀ ਗੰਦ ਇਹ ਪੋਡਕਾਸਟਰਾਂ ਦਾ ਹੋ ਜਾਣਾ ਆ। ਕਿਉਂਕਿ ਇਹਨਾਂ ਕੋਲ ਦਿਖਾਉਣ ਨੂੰ ਤਾਂ ਕੁਛ ਹੈ ਨਹੀਂ, ਇਹਨਾਂ ਕੋਲ ਨਾ ਤਾਂ ਕੋਈ ਆਪਦੀ ਟੈਕਨੀਕ ਹੈ, ਨਾ ਆਪਦੀ ਕੋਈ ਰਿਸਰਚਿੰਗ ਟੀਮ ਹੈ ਜਿਹੜੀ ਇਹਨਾਂ ਨੂੰ ਸਰਚ ਕਰਕੇ ਕੋਈ ਕੰਟੈਂਟ ਦੇ ਦੇਵੇ ਵਧੀਆ, ਨਾ ਇਹ ਆਪਦਾ ਇੰਨਾ ਦਿਮਾਗ ਚਲਾ ਕੇ ਰਾਜੀ ਨੇ ਵੀ ਅਸੀਂ ਸਰਚ ਕਰ ਲਈਏ ਕੋਈ ਚੀਜ਼ਾਂ, ਵੀ ਅਸੀਂ ਦੁਨੀਆ ਦੇ ਕੋਈ ਵੱਖੋ ਵੱਖ ਤੱਤ ਦਿਖਾ ਦਈਏ, ਠੀਕ ਹੈ। ਹੁਣ ਉਹ ਇੱਕ ਆਪਣੇ ਪੰਜਾਬੀ ਹੈਗਾ, ਆਪਣੇ ਇੱਥੇ ਕੈਨੇਡਾ ਰਹਿੰਦਾ, ਹਿੰਦੀ ਜਸਵਾਲ, ਉਹਨੂੰ ਦੇਖਦੇ ਹੋਵੋਗੇ ਸਾਰੇ। ਉਹਦੀਆਂ ਵੀਡੀਓ ਦੇ ਵਿੱਚ ਕਈ ਵਧੀਆ ਤੱਤ ਹੁੰਦੇ ਆ, ਪਰ ਉਹ ਥੋੜ੍ਹੀ ਚੌੜਬਾਜੀ ਜ਼ਿਆਦਾ ਕਰਦਾ ਹੈ, ਗਾਲੀ ਗਲੋਚ ਬਾਹਲਾ ਕਰਦਾ ਹੈ। ਮਤਲਬ ਉਹਨੂੰ ਇਹ ਨਹੀਂ ਪਤਾ ਵੀ ਮੈਂ ਸੋਸ਼ਲ ਮੀਡੀਆ 'ਤੇ ਜੇ ਮੈਨੂੰ ਲੋਕੀ ਦੇਖਦੇ ਆ ਤਾਂ ਮੈਂ ਸੀਰੀਅਸ ਹੋ ਕੇ ਗੱਲ ਕਰਨੀ ਹੈ। ਮਤਲਬ ਉਹਦੇ 'ਚ ਉਹੀ ਬਚਕਾਨੀਆਂ ਜਿਹੀਆਂ ਹਰਕਤਾਂ ਨੇ, ਚੌੜ ਜਿਹੀ ਬਾਹਲੀ ਕਰਦਾ, ਤਾਂ ਕਰਕੇ ਮੈਂ ਬਾਹਲਾ ਜ਼ਿਆਦਾ ਪਸੰਦ ਨਹੀਂ ਕਰਦਾ। ਪਰ ਮੈਂ ਉਹਦੀਆਂ ਵੀਡੀਓ ਸਾਰੀਆਂ ਦੇਖਦਾ, ਈਵਨਲੀ ਮੈਂ ਉਹਨੂੰ ਮੈਸੇਜ ਵੀ ਕੀਤੇ ਆ ਦੋ ਚਾਰ ਵਾਰੀ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਰਹੀ ਗੱਲ Prabh gill ਦੀ, ਸਲਿਊਟ ਆ ਬਾਈ ਤੈਨੂੰ, ਵਧੀਆ ਤੂੰ ਇੱਕ ਵਧੀਆ ਸਟੈਂਡ ਲਿਆ ਆ। ਸਰਕਾਰਾਂ ਨੂੰ ਇਹਨਾਂ ਚੀਜ਼ਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ, ਜਿਹੜੇ ਪੋਡਕਾਸਟ ਵਾਲੇ ਜਾਂ ਜਿਹੜੇ ਸੋਸ਼ਲ ਮੀਡੀਆ ਵਾਲਿਆਂ ਨੇ ਗੰਦ ਪਾਇਆ ਆ। ਕਿਉਂਕਿ ਹੁਣ ਪੰਜਾਬੀ ਸਿੰਗਰ ਤਾਂ ਗੰਦ ਪਾਉਣੋਂ ਰਹੇ, ਉਹਨਾਂ ਕੋਲ ਤਾਂ ਹੁਣ ਉਨੀ ਅਪਰੋਚ ਹੀ ਨਹੀਂ ਰਹੀ ਹੈਗੀ। ਉਹ ਤਾਂ ਇੱਕ ਗਾਣਾ ਕਰ ਲੈਂਦੇ ਆ, ਆਡੀਓ ਕਰ ਲੈਂਦੇ ਆ, ਆਹ ਗੰਦ ਪਾਉਣ ਵਾਲੀਆਂ ਅੱਗੇ ਭੇਡਾਂ ਨੂੰ ਦੇ ਦਿੰਦੇ ਹੈਗੇ, ਫਿਰ ਇਹ ਉਦੋਂ ਬਾਅਦ ਰੱਜ ਕੇ ਗੰਦ ਪਾਉਂਦੀਆਂ ਨੇਗੀਆਂ। ਸੋ ਇਹ ਪੋਡਕਾਸਟ ਵਾਲੇ ਥੋੜ੍ਹੀ ਬਹੁਤੀ ਸ਼ਰਮ ਕਰੋ, ਥੋੜ੍ਹਾ ਬਹੁਤਾ ਸੋਚ ਸਮਝ ਕੇ ਕੁਛ ਰਿਸਰਚ ਕਰ ਲਓ, ਕੋਈ ਇਹਦੀ ਪੜ੍ਹਾਈ ਕਰ ਲਓ, ਕੋਈ ਪੋਡਕਾਸਟ 'ਤੇ ਰਿਸਰਚ ਕਰ ਲਓ ਵੀ ਇਹ ਕਾਹਦੇ ਲਈ ਬਣਿਆ ਹੈ, ਕਿਉਂ ਬਣਿਆ ਹੈ। ਇਹ ਚੀਜ਼ਾਂ ਲਈ ਨਹੀਂ ਬਣਿਆ ਵੀ ਹਾਂ ਤੂੰ ਉਹਦੇ ਨਾਲ ਫਿਜ਼ੀਕਲ ਹੋਈ ਸੀ, ਤੂੰ ਤੇਰਾ ਉਹਦੇ ਨੇ ਅਬੋਰਸ਼ਨ ਕਰਾਤਾ, ਇਹ ਕੋਈ ਗੱਲਾਂ ਨੇ ਸਾਲੀਆਂ। ਇਹੋ ਜਿਹੀਆਂ ਭੈਣ ਚੋ ਖੱਚਾਂ ਨੇਗੀਆਂ ਜਿਹੜੀਆਂ ਆ ਕੇ ਇੱਥੇ ਸੋਸ਼ਲ ਮੀਡੀਆ 'ਤੇ ਬੋਲਦੀਆਂ ਨੇ ਇਹਨਾਂ ਪੋਡਕਾਸਟਾਂ ਦੇ ਸਾਹਮਣੇ ਬੈਠ ਕੇ। ਸਾਲੀ ਹੱਦ ਆ, ਇੰਨਾ ਖਿੱਚ ਚੜੀ ਹੋਣਾ ਜੀ ਕਰਦਾ ਇਹ ਵੀਡੀਓ ਅਠਾਰਾਂ ਪਲੱਸ ਬਣਾ ਕੇ ਇਹੋ ਜਿਹੀਆਂ ਗਾਲਾਂ ਕੱਢਾਂ ਨਾ ਮਾਵਾਂ ਭੈਣਾਂ ਦੀਆਂ ਇਹਨਾਂ ਨੂੰ, ਇਹਨਾਂ ਦੇ ਲਾ ਅੱਗ ਦੇਵਾਂ ਮੈਂ ਭੈਣ ਚੋਦ ਕੁੱਤੇ ਸਾਲੇ। ਇਹ ਵੀਡੀਓ ਇੱਥੇ ਤੱਕ ਹੀ ਆ, ਵਧੀਆ ਲੱਗੀ ਸ਼ੇਅਰ ਕਰ।